ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਜੀ ਮੰਡੇ, ਅੱਜ ਮੇਰੀ ਛੁੱਟੀ ਆ ਤੇ ਮੈਂ ਘਰੇ ਸੀਗੀ। ਤੇ ਅੱਜ ਵੈਸੇ ਮੈਂ ਵੀਡੀਓ ਨਹੀਂ ਬਣਾਉਣੀ ਸੀ ਕਿਉਂਕਿ ਮੇਰੇ ਅੱਜ ਕੰਮ ਕਾਫੀ ਜ਼ਿਆਦਾ ਸੀਗੇ। ਤੇ ਮੈਂ ਅੱਜ ਤਾਂ ਗਿਆਰਾਂ ਵਜੇ ਇੱਕ ਮੇਰੀ ਅਪੁਆਇੰਟਮੈਂਟ ਆ ਨੇਲ ਵਾਲੀ ਨਾਲ, ਉੱਧਰ ਜਾਣਾ ਸੀ। ਫਿਰ ਘਰ ਦੇ ਕੰਮ, ਕਿਉਂਕਿ ਕੱਲ੍ਹ ਸੰਡੇ ਸਾਰੇ ਜਾਣੇ ਘਰੇ ਸੀਗੇ ਤੇ ਉਹਦੀ ਵਜ੍ਹਾ ਕਰਕੇ ਵੀ ਫਿਰ ਅੱਜ ਮੇਰੀ ਛੁੱਟੀ ਆ। ਫਿਰ ਬੱਚੇ ਜਦੋਂ ਇਹ ਘਰੇ ਹੁੰਦੇ ਆ ਤੇ ਕੰਮ ਜ਼ਿਆਦਾ ਹੀ ਫਿਰ ਮੰਡੇ ਨੂੰ ਜ਼ਿਆਦਾ ਹੀ ਹੋ ਜਾਂਦਾ, ਵੱਧ ਜਾਂਦਾ ਵਾ। ਤੇ ਤਾਂ ਕਰਕੇ ਫਿਰ ਅੱਜ ਮੈਂ ਥੋੜ੍ਹਾ ਬਿਜੀ ਸੀਗੀ। ਤੇ ਫਿਰ ਮੈਂ ਦੋ ਕੁ ਕਮੈਂਟ ਪੜ੍ਹੇ ਵੀ ਜਿਨ੍ਹਾਂ ਦੇ ਮੈਂ ਵੇਖਿਆ ਵੀ ਰਿਪਲਾਈ ਕਰਨਾ ਜ਼ਰੂਰੀ ਆ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਆ ਵੀ ਪੇਪਰਾਂ 'ਚ ਸਿਰਫ ਪੰਜ ਦਿਨ ਰਹਿ ਗਏ ਆ, ਤੀਹ ਨਵੰਬਰ ਲਾਸਟ ਡੇਟ ਆ। ਤੇ ਫਿਰ ਮੈਂ ਕਿਹਾ ਚਲੋ ਹੁਣ ਮੈਂ ਜੇ ਕੱਲ੍ਹ ਨੂੰ, ਮੇਰਾ ਇਰਾਦਾ ਸੀ ਕੱਲ੍ਹ ਨੂੰ ਮੈਂ ਵੀਡੀਓ ਬਣਾਉਂਗੀ। ਇੱਕ ਆਪਾਂ ਨੂੰ ਦੋ ਕਮੈਂਟ ਆਏ ਸੀਗੇ, ਇੱਕ ਤਾਂ ਭੈਣ ਦਾ ਆਇਆ ਸੀਗਾ ਤੇ ਇੱਕ ਵੀਰ ਦਾ ਆਇਆ ਸੀਗਾ, ਤੇ ਉਹ ਪੁੱਛਦੇ ਸੀਗੇ ਵੇਟਰਿੰਗ ਦੇ ਕੰਮ ਬਾਰੇ ਵੀ ਰੈਸਟੋਰੈਂਟ 'ਤੇ ਉਹਦੀ ਕੀ ਤਨਖਾਹ ਵਾ, ਕੀ ਹਿਸਾਬ ਕਿਤਾਬ ਆ। ਆਪਾਂ ਉਹਦੇ 'ਤੇ ਵੀਡੀਓ ਬਣਾਉਣੀ ਸੀਗੀ ਤੇ ਉਹ ਮੈਂ ਕਿਹਾ ਸੀ ਚਲੋ ਆਪਾਂ ਕੱਲ੍ਹ ਨੂੰ ਬਣਾਵਾਂਗੇ ਕਿਉਂਕਿ ਅੱਜ ਬਿਜੀ ਆ, ਨਹੀਂ ਬਣਨੀ ਵੀਡੀਓ। ਫਿਰ ਹੁਣ ਮੈਂ ਜਦੋਂ ਫੋਨ ਵੇਖਿਆ, ਦੋ ਕੁ ਕਮੈਂਟ ਸੀਗੇ ਜਿਨ੍ਹਾਂ ਦਾ ਵੀ ਰਿਪਲਾਈ ਕਰਨਾ ਜ਼ਰੂਰੀ ਸੀਗਾ। ਤੇ ਫਿਰ ਮੈਂ ਕਿਹਾ ਵੀ ਚਲੋ ਹੁਣ ਇੰਨਾ ਆਪਾਂ ਲਿਖ ਕੇ ਜਾਂ ਕਰਕੇ ਵੀ ਇੰਨਾ ਨਹੀਂ ਵੀ ਸਮਝ ਆਉਂਦੀ, ਫਿਰ ਉਹ ਵਾਰ-ਵਾਰ ਪੁੱਛਣਗੇ, ਆਪਾਂ ਵੀਡੀਓ ਬਣਾ ਕੇ ਵੀ ਚਲੋ ਪੰਜਾਂ ਕਮੈਂਟਾਂ ਦੀ ਆਪਾਂ ਦੱਸਦੇ ਹਾਂ। ਚਲੋ ਨਾਲੇ ਜਿਹੜੇ ਹੋਰ ਵੀ ਆ ਭੈਣ ਵੀਰ, ਕਿਉਂਕਿ ਬਹੁਤ ਕਮੈਂਟ ਆ ਰਹੇ ਆ ਵੀ ਅਸੀਂ ਪੇਪਰ ਭਰਨੇ ਆ, ਅਸੀਂ ਭਰਾਉਣੇ ਆ, ਸਾਡੀ ਹੈਲਪ ਕਰੋ ਜਾਂ ਕਿੱਦਾਂ। ਉਹਦਾ ਕਰਕੇ ਵੀ ਆਪਾਂ ਤੁਹਾਨੂੰ ਇਹੀ ਵੀਡੀਓ ਬਣਾਉਣ ਦਾ ਆਪਣਾ ਇਹੀ ਰੀਜਨ ਆ ਵੀ ਇੱਕ ਤਾਂ ਦਿਨ ਪੰਜ ਰਹਿ ਗਏ ਆ ਤੇ ਬਾਕੀ ਆਪਾਂ ਵੀ ਤੁਹਾਡੀ ਇੰਨੀ ਹੈਲਪ ਇੰਨੀ ਕੁ ਹੈਲਪ ਕਰ ਸਕਦੇ ਹਾਂ ਵੀ ਆਪਾਂ ਤੁਹਾਨੂੰ ਜਾਣਕਾਰੀ ਦੇ ਸਕਦੇ ਹਾਂ ਵੀ ਜਿਹੜਾ ਵੀ ਤੁਹਾਨੂੰ ਨਹੀਂ ਪਤਾ ਲੱਗਦਾ ਜਾਂ ਤੁਸੀਂ ਕੁਛ ਪੇਪਰ ਭਰਾਉਣ ਬਾਰੇ ਜਾਂ ਕੋਈ ਹੋਰ ਵੀ ਉਹ ਜਿੱਥੇ ਜੇ ਤੁਸੀਂ ਪੇਪਰ ਭਰਾਉਣੇ ਆ ਜਿੱਥੋਂ ਵੀ ਉਹ ਨਹੀਂ ਆਪਾਂ ਤੁਹਾਨੂੰ ਵੀ ਇਸ ਵਕਤ ਆਪਾਂ ਤੁਹਾਡੀ ਉਹਦੀ ਕੋਈ ਵੀ ਨਹੀਂ ਹੈਲਪ ਕਰ ਸਕਦੇ, ਕਿਉਂਕਿ ਹੁਣ ਇੱਕ ਤਾਂ ਤੁਹਾਨੂੰ ਪਤਾ ਹੀ ਹੈ ਇਸ ਸਾਲ ਵੀ ਰੂਲ ਕਾਫੀ ਚੇਂਜ ਹੋ ਗਏ ਆ। ਤੇ ਵੀ ਬਾਕੀ ਹੁਣ ਜਿਹੜੇ ਵੀ ਜੇ ਆਪਾਂ ਹੁਣ ਤੁਹਾਨੂੰ ਕਿਸੇ ਦਾ ਦੱਸਾਂਗੇ ਵੀ ਜਾਂ ਤੁਸੀਂ ਇਹਨਾਂ ਤੋਂ ਭਰਾ ਲਓ ਜਾਂ ਕੱਲ੍ਹ ਨੂੰ ਨਾ ਨਿਕਲਣਗੇ, ਫਿਰ ਇਹਦੇ ਵਿੱਚ ਵੀ ਤੁਸੀਂ ਆਪਾਂ ਨੂੰ ਹੀ ਕਹੋਗੇ, ਹੈ ਨਾ। ਇਹਦੇ ਕਰਕੇ ਵੀ ਆਪਾਂ ਉਸ ਗੱਲ ਵਿੱਚ ਤਾਂ ਤੁਹਾਡੀ ਹੈਲਪ ਨਹੀਂ ਕਰ ਸਕਦੇ। ਬਾਕੀ ਤੁਹਾਨੂੰ ਆਪਾਂ ਇੰਨਾ ਕਹਿ ਵੀ ਜੇ ਤੁਹਾਡਾ ਕੋਈ ਰਿਸ਼ਤੇਦਾਰ ਹੈਗਾ ਵਾ, ਹੈ ਨਾ, ਵੀ ਰਿਸ਼ਤੇਦਾਰ ਆ ਜਾਂ ਤੁਹਾਡਾ ਕੋਈ ਯਾਰ ਦੋਸਤ ਆ, ਉਹਨੂੰ ਕਹਿ ਕੇ ਵੀ ਜੇ ਕੋਈ ਉਹ ਕਿਸੇ ਨੂੰ ਜਾਣਦਾ ਜਾਂ ਕਿਸੇ ਮਾਲਕ ਨੂੰ ਕਹਿ ਕੇ ਭਰਵਾ ਸਕਦਾ, ਕਿਉਂਕਿ ਇਸ ਵਾਰ ਥੋੜ੍ਹੀ ਜਿਹਾ ਜਿਵੇਂ ਘਰ ਦੇ ਪੇਪਰ ਉਹਨਾਂ ਨੇ ਮੰਗ ਲਏ ਆ ਨਾ, ਉਹਦਾ ਕਰਕੇ ਥੋੜ੍ਹਾ ਜਿਹਾ ਸਾਰੇ ਜਾਣੇ ਵੀ ਰੀਤੀ ਜਾਂਦੇ ਆ ਪੇਪਰ ਭਰਾਉਣ ਤੋਂ, ਏਜੰਟ ਵੀ ਅਤੇ ਜਿਹੜੇ ਮਾਲਕ ਵੀ। ਅੱਗੇ ਗੱਲ ਸੀਗੀ ਵੀ ਸਿਰਫ ਮਤਲਬ ਜਿਹੜਾ ਕੰਮ ਦਾ ਕੰਤਰਾਤੂ ਸੀ ਪੇਪਰ ਲਵਾਉਣੇ ਸੀ, ਉਹ ਮਾਲਕ ਵੀ ਸੀਗੇ ਜਿਹੜੇ ਜਿੱਥੇ ਆਪਾਂ ਜਾਂ ਕੰਮ ਕਰਦੇ ਹਾਂ ਜਾਂ ਕੋਈ ਜਾਣ ਪਛਾਣ ਵਾਲੇ ਆਪਾਂ ਕਹਿ ਕੇ ਭਰਵਾ ਦਿੰਦੇ ਸੀ। ਉਹਨਾਂ ਨੂੰ ਆਏਂ ਸੀ ਵੀ ਚੱਲ ਕੰਮ 'ਤੇ ਬੰਦੇ ਨੂੰ ਸੱਦਣਾ, ਜਦੋਂ ਆ ਗਿਆ ਚੱਲ ਪੇਪਰ ਬਣਵਾਉਣ ਤਾਂ ਹੀ ਆ, ਪੇਪਰ ਬਣ ਗਏ ਫਿਰ ਆਪੇ ਹੀ ਆਸੇ ਪਾਸੇ ਅਗਲਾ ਹੋ ਜਾਂਦਾ, ਹੋਰ ਕੰਮ ਮਿਲ ਜਾਂਦਾ, ਜੇ ਉਹ ਮਾਲਕ ਕੋਲੇ ਨਾ ਵੀ ਕੋਈ ਕੰਮ ਹੋਵੇ।
ਕੰਮ ਫਿਰ ਹੋਰ ਵੀ ਮਿਲ ਜਾਂਦਾ। ਹੁਣ ਇਸ ਵਾਰ ਇਹ ਆ, ਇਹਨਾਂ ਨੇ ਜਦੋਂ ਘਰ ਦੇ ਪੇਪਰ ਮੰਗ ਲਏ, ਹੁਣ ਜਿਹੜਾ ਵੀ ਮਾਲਕ ਬੁਲਾਊਗਾ ਅਤੇ ਉਹਨੂੰ ਉਸ ਬੰਦੇ ਨੂੰ ਆਪਦੇ ਘਰੇ ਉਸ ਜਿਹੜੇ ਘਰ ਦੇ ਪੇਪਰ ਲਾਊਗਾ ਉੱਥੇ ਰੱਖਣਾ ਹੀ ਪੈਣਾ ਵਾ। ਉਹ ਘਰ ਦੇ ਪੇਪਰ ਲਾਉਣੇ ਵੀ ਪੈਣੇ ਆ ਅਤੇ ਰੱਖਣਾ ਵੀ ਪੈਣਾ। ਅਤੇ ਨਾਲ ਇਹ ਵੀ ਆ, ਜਦੋਂ ਸਾਰੇ ਪੇਪਰ ਲੱਗ ਗਏ ਆ, ਜਿਹਦੇ ਪੇਪਰ ਸਹੀ ਭਰੇ ਗਏ ਆ, ਸਾਰਾ ਸਾਰੇ ਪੇਪਰ ਜਿਹਦੇ ਮਤਲਬ ਡਾਕੂਮੈਂਟ ਸਾਰੇ ਸਹੀ ਆ, ਉਹਦੇ ਪੇਪਰ ਨਿਕਲਣੇ ਵੀ ਜ਼ਰੂਰ ਆ। ਤਾਂ ਕਰਕੇ ਇਸ ਵਾਰ ਵੀ ਥੋੜ੍ਹਾ ਜਿਹਾ ਮਾਲਕ ਵੀ ਆ ਜਿਹੜੇ, ਏਜੰਟ ਵੀ ਆ ਅਤੇ ਪੇਪਰ ਵੀ ਮਤਲਬ ਸੋਚ ਸਮਝ ਕੇ ਹੀ ਫੜ ਰਹੇ ਆ ਵੀ ਜਿੰਨਾ ਕੁ ਕੰਮ ਕਰਵਾ ਸਕਦੇ ਆ। ਅੱਗੇ ਵਾਲੀ ਗੱਲ ਆਪਾਂ ਚਲੋ ਫਿਰ ਆਪਾਂ ਰਿਪੀਟ ਨਹੀਂ ਕਰਦੇ, ਅਗਲੀਆਂ ਵੀਡੀਓ 'ਚ ਆਪਾਂ ਦੱਸਿਆ ਵੀ ਆ ਵੀ ਅੱਗੇ ਗੱਲਾਂ ਹੋਰ ਸੀਗੀਆਂ ਵੀ ਭਰੀ ਜਾਂਦੇ ਸੀ ਦਸ ਦਸ ਪੰਦਰਾਂ ਪੰਦਰਾਂ ਬੰਦਿਆਂ ਦੇ, ਜ਼ਿਆਦਾ ਜ਼ਿਆਦਾ ਦੇ ਵੀ ਭਰੀ ਜਾਂਦੇ ਸੀ, ਵੀ ਇਸ ਵਾਰ ਥੋੜ੍ਹੀ ਜਿਹੀ ਸਖਤਾਈ ਆ। ਅਤੇ ਤਾਂ ਕਰਕੇ ਆਪਾਂ ਕਹਿੰਦੇ ਵੀ ਆਪਾਂ ਨੂੰ ਤੁਸੀਂ ਸਿਰਫ ਜੇ ਕੋਈ ਜਾਣਕਾਰੀ ਲੈਣੀ ਆ ਪੇਪਰਾਂ ਬਾਰੇ ਜਾਂ ਵੀ ਕੋਈ ਤੁਹਾਡੇ ਨਾਲ ਗੱਲ ਕਰਦਾ ਉਹਦੇ ਬਾਰੇ ਤੁਸੀਂ ਪੁੱਛਣੀ, ਤੁਸੀਂ ਕਿਸੇ ਨਾਲ ਗੱਲ ਕਰਦੇ ਆ ਜਾਂ ਕਿਸੇ ਰਿਸ਼ਤੇਦਾਰ ਨਾਲ ਜਾਂ ਕਿਸੇ ਨਾਲ ਏਜੰਟ ਨਾਲ, ਉਹ ਬਾਰੇ ਜੇ ਤੁਸੀਂ ਕੋਈ ਉਹ ਤੁਹਾਨੂੰ ਕਹਿੰਦੇ ਆ ਉਹਦੇ ਬਾਰੇ ਪੁੱਛਣਾ, ਸਾਨੂੰ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ। ਜੇ ਤੁਸੀਂ ਆਉਣਾ ਚਾਹੁੰਦੇ ਆ ਇਟਲੀ 'ਚ, ਜੇ ਹੁਣ ਤੁਸੀਂ ਸਾਨੂੰ ਕਹਿੰਦੇ ਆ ਵੀ ਸਾ ਤੁਸੀਂ ਸਾਡੀ ਹੈਲਪ ਕਰੋ, ਤੁਸੀਂ ਸਾਡੇ ਭਰਵਾ ਦਿਓ, ਉਹ ਆਪਾਂ ਤੁਹਾਡੇ ਪੇਪਰ ਨਾ ਹੁਣ ਤੁਹਾਡੀ ਕੋਈ ਹੈਲਪ ਕਰ ਸਕਦੇ ਹਾਂ, ਨਾ ਭਰਵਾ ਸਕਦੇ ਹਾਂ, ਸਿਰਫ ਜਾਣਕਾਰੀ ਦੇ ਸਕਦੇ ਹਾਂ। ਅਤੇ ਵੀ ਜੇ ਤੁਹਾਡੀ ਕਿਸੇ ਨਾਲ ਗੱਲਬਾਤ ਹੁੰਦੀ ਹੈ ਜਾਂ ਤੁਹਾਨੂੰ ਕੋਈ ਕਿੱਦਾਂ ਏਜੰਟ ਤੁਹਾਨੂੰ ਕਿੱਦਾਂ ਕਹਿੰਦਾ ਵਾ, ਉਹ ਤੁਸੀਂ ਸਾਨੂੰ ਪੁੱਛ ਸਕਦੇ ਆ। ਉਹ ਜਿੰਨੀ ਸਹੀ ਜਾਣਕਾਰੀ ਹੋਊਗੀ ਆਪਾਂ ਉਹ ਤੁਹਾਨੂੰ ਦੱਸਾਂਗੇ, ਕਿਉਂਕਿ ਇੱਥੋਂ ਦੇ ਰੂਲ ਆ ਜਿਹੜਾ ਸਾਰਾ ਕੁਛ। ਕਈ ਵਾਰ ਇੰਡੀਆ 'ਚ ਹੁਣ ਬੈਠੇ ਹੁੰਦੇ ਆ ਆਪਾਂ, ਇੰਡੀਆ 'ਚ ਬੈਠੇ ਜਦੋਂ ਪੇਪਰ ਭਰਵਾਉਂਦੇ ਹਾਂ ਜਾਂ ਕਿਸੇ ਹੋਰ ਕੰਟਰੀ 'ਚੋਂ, ਜਿਵੇਂ ਹੁਣ ਕਮੈਂਟ ਆਉਂਦੇ ਆ ਕੋਈ ਦੁਬਈ 'ਚੋਂ ਆ, ਕੋਈ ਕਿਤੋਂ ਆ, ਉਹ ਉਹਨਾਂ ਨੂੰ ਨਹੀਂ ਪਤਾ ਹੁੰਦਾ ਇੱਥੋਂ ਦੇ ਰੂਲਾਂ ਦਾ, ਅਤੇ ਉਹ ਆਪਾਂ ਸਿਰਫ ਤੁਹਾਨੂੰ ਹੁਣ ਜਾਣਕਾਰੀ ਦੇ ਸਕਦੇ ਹਾਂ, ਹੋਰ ਆਪਾਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ। ਹੁਣ ਮੈਨੂੰ ਇੱਦਾਂ ਸੀਗਾ ਵੀ ਕਾਫੀ ਕਮੈਂਟ ਪੇਪਰ ਭਰਵਾਉਣ ਬਾਰੇ ਆ ਰਹੇ ਆ ਵੀ ਸਾਡੀ ਹੈਲਪ ਕਰੋ, ਪੇਪਰ ਭਰਵਾਓ। ਫਿਰ ਮੈਂ ਕਿਹਾ ਵੀ ਚਲੋ ਤੁਸੀਂ ਕਮੈਂਟ ਉਹਦੀ ਵੇਟ ਕਰੋਗੇ ਹੈ ਨਾ ਰਿਪਲਾਈ ਦੀ, ਵੀ ਇਹਦੇ ਨਾਲ ਹੁਣ ਤੁਹਾਨੂੰ ਵੀਡੀਓ ਬਣਾ ਕੇ ਮੈਂ ਦੱਸਾਂ ਵੀ ਤੁਸੀਂ ਉਹਦੀ ਵੇਟ ਕਰਨ ਨਾਲੋਂ ਕੋਈ ਆਪਦਾ ਕੋਈ ਏਜੰਟ, ਜੇ ਤੁਸੀਂ ਵਾਕਈ ਆਉਣਾ ਚਾਹੁੰਦੇ ਹੋ ਕਿਸੇ ਵਧੀਆ ਏਜੰਟ ਨਾਲ ਜਾਂ ਕੋਈ ਤੁਹਾਡਾ ਇੱਧਰ ਰਿਸ਼ਤੇਦਾਰ ਆ, ਕੋਈ ਯਾਰ ਦੋਸਤ ਆ, ਉਹਨੂੰ ਕਹਿ ਕੇ ਵੀ ਜਾਂ ਕੋਈ ਕਿਸੇ ਮਾਲਕ ਨਾਲ ਗੱਲ ਕਰ ਲਵੇ ਅਤੇ ਜਾਂ ਕਿਸੇ ਏਜੰਟ ਨਾਲ ਤੁਹਾਡੀ ਗੱਲ ਕਰਵਾ ਦੇਵੇ, ਅਤੇ ਉਹ ਤੁਸੀਂ ਕਹਿ ਕੇ, ਕਿਉਂਕਿ ਦਿਨ ਪੰਜ ਰਹਿ ਗਏ ਆ ਫਾਈਲਾਂ ਤਿਆਰ ਹੋਣ 'ਚ, ਅਤੇ ਉਹਨੂੰ ਕਹਿ ਕੇ ਤੁਸੀਂ ਆਪਣੀ ਫਾਈਲ ਤਿਆਰ ਕਰਵਾ ਸਕਦੇ ਹੋ ਅਤੇ ਪੇਪਰ ਭਰਵਾ ਸਕਦੇ ਹੋ। ਬਾਕੀ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀਗਾ ਵੀ ਮੈਂ ਆਪਣੀ ਡੋਟਰ ਨਾਲ ਅਤੇ ਆਪਣੇ ਹਸਬੈਂਡ ਨਾਲ ਇੱਧਰ ਆਉਣਾ ਚਾਹੁੰਦੀ ਹਾਂ, ਮੈਂ ਕਿੱਦਾਂ ਆ ਸਕਦੀ ਹਾਂ? ਹਾਂਜੀ ਦੀਦੀ, ਤੁਹਾਨੂੰ ਦੱਸ ਦਿੰਦੇ ਹਾਂ ਵੀ ਤੁਸੀਂ ਇੱਧਰ ਇਟਲੀ ਆਉਣ ਲਈ ਵੀ ਆਪਾਂ ਇੱਦਾਂ ਫੈਮਿਲੀ ਬੇਸ 'ਤੇ ਨਹੀਂ ਆ ਸਕਦੇ। ਫੈਮਿਲੀ ਬੇਸ 'ਤੇ ਉਹ ਆ ਸਕਦੇ ਆ ਜੇ ਤੁਹਾਡੇ ਹਸਬੈਂਡ ਇੱਧਰ ਹੈਗੇ ਆ, ਕੰਮ ਕਰਦੇ ਆ ਅਤੇ ਵੀ ਉਹ ਤੁਹਾਡਾ ਰਿਪਲਾਈ ਕਰਦੇ ਆ ਅਤੇ ਫਿਰ ਅਪਲਾਈ ਕਰਦੇ ਆ, ਉਦੋਂ ਬਾਅਦ ਤੁਸੀਂ ਆਪਦੇ ਫੈਮਿਲੀ ਬੇਸ 'ਤੇ ਇੱਧਰ ਆ ਸਕਦੇ ਆ, ਜਿਵੇਂ ਤੁਹਾਡੇ ਬੱਚੇ ਆ ਨਾਲ। ਅਤੇ ਇਹ ਇੱਧਰ ਆਉਣ ਵਾਸਤੇ ਜੇ ਹੁਣ ਤੁਸੀਂ ਹਸਬੈਂਡ ਅਤੇ ਵਾਈਫ ਨੇ ਆਉਣਾ ਦੋਨਾਂ ਨੇ, ਬਿਨਾਂ ਬੱਚੇ ਤੋਂ ਅਲੱਗ-ਅਲੱਗ ਤੁਸੀਂ ਪੇਪਰ ਭਰਵਾ ਕੇ ਆ ਸਕਦੇ ਆ। ਉਹਦੇ ਵਿੱਚ ਇਹ ਵੀ ਨਹੀਂ ਗਾ ਵੀ ਜਾਂ ਤੁਹਾਡੇ ਦੋਵਾਂ ਦੇ ਵੀ, ਜ਼ਰੂਰੀ ਨਹੀਂ ਵੀ ਤੁਹਾਡੇ ਦੋਵਾਂ ਦੇ ਨਿਕਲਣਗੇ, ਹੋ ਸਕਦਾ ਤੁਹਾਡੇ ਇੱਕ ਦੇ ਨਿਕਲਣ, ਹੋ ਸਕਦਾ ਤੁਹਾਡੇ ਦੋਵਾਂ ਦੇ ਵੀ ਨਿਕਲ ਆਉਣ। ਅਤੇ ਜਿਸ ਹਿਸਾਬ ਨਾਲ ਇਸ ਵਾਰ ਤਾਂ ਤਕਰੀਬਨ ਲੱਗਦਾ ਹੀ ਆ ਵੀ ਸ਼ਾਇਦ ਜਿੰਨੇ ਕੁ ਪੇਪਰ ਭਰੇ ਜਾਣੇ ਵੀ ਨਿਕਲ ਹੀ ਆਉਣੇ ਆ, ਕਿਉਂਕਿ ਵੀ ਸਾਰੇ ਡਾਕੂਮੈਂਟ ਪਹਿਲਾਂ ਲੱਗ ਜਾਣੇ ਆ, ਫਿਰ ਦੋਵਾਂ ਦੇ ਨਿਕਲੇ ਫਿਰ ਬੱਚੇ ਦੇ ਨਾਲ ਨਹੀਂ ਲੱਗਣੀ। ਇੱਧਰ ਆਉਣ ਲਈ ਬੱਚਾ ਹਸਬੈਂਡ ਦੇ ਜਾਂ ਵਾਈਫ ਜਦੋਂ ਆਉਂਦੇ ਆ, ਜਾਂ ਕੋਈ ਵਾਈਫ ਆਪਣੇ ਹਸਬੈਂਡ ਨੂੰ ਬੁਲਾਉਂਦੀ ਆ, ਉਹ ਬੱਚੇ ਨੂੰ ਨਾਲ ਬੁਲਾ ਸਕਦੀ ਆ, ਜਾਂ ਹਸਬੈਂਡ ਆਪਣੀ ਵਾਈਫ ਨੂੰ ਬੁਲਾਉਂਦਾ ਵਾ ਅਤੇ ਉਹ ਬੱਚੇ ਨੂੰ ਬੁਲਾ ਸਕਦਾ ਵੀ। ਉਹਦੇ ਲਈ ਵੀ ਬੱਚਾ ਸਤਾਰਾਂ ਸਾਲ ਤੋਂ ਛੋਟਾ ਹੋਣਾ ਚਾਹੀਦਾ। ਅਤੇ ਜੇ ਉਹ ਤੋਂ ਕਿਸੇ ਨੇ ਵੱਡੇ ਬੱਚੇ ਨੇ ਆਉਣਾ, ਉਹ ਅਠਾਰਾਂ ਸਾਲ ਤੋਂ ਉੱਪਰ ਹੋਣਾ ਚਾਹੀਦਾ। ਉਹਦੇ ਲਈ ਸ਼ਰਤਾਂ ਇਹ ਹੁੰਦੀਆਂ ਵਾ ਵੀ ਜਿਵੇਂ ਹੁਣ ਉਹ ਵਰਕ ਪਰਮਿਟ 'ਤੇ, ਜਿਵੇਂ ਵਰਕ ਲਈ ਨੌ ਮਹੀਨੇ ਵਾਲੇ ਕੰਮ 'ਤੇ, ਜਾਂ ਆਪਣੇ ਉੱਧਰ ਆਇਆ ਮੁੰਡਾ, ਉਹਦੀ ਇੱਕ ਦੀ ਵੀਹ ਸਾਲ ਆ ਉਮਰ ਅਤੇ ਇੱਕ ਤਾਂ ਆਪਣਾ ਦੋਹਤਾ ਹੀ ਆ ਵੀਹ ਸਾਲ ਦਾ ਅਤੇ ਇੱਕ ਦੀ ਉਮਰ ਹੈਗੀ ਆ ਬਾਈ ਸਾਲਾਂ ਦੀ, ਵੀ ਉਹ ਵਰਕ ਪਰਮਿਟ 'ਤੇ ਜਿਵੇਂ ਕੋਈ ਨੌ ਮਹੀਨਿਆਂ ਵਾਲੇ ਪੇਪਰ 'ਤੇ ਆ ਜਾਂ ਫਿਰ ਸਾਲ ਵਾਲੇ ਪੇਪਰ ਆ, ਉਹ ਭਰਾ ਕੇ ਆਪਾਂ ਆ ਸਕਦੇ ਹਾਂ। ਜਿਵੇਂ ਆਪਾਂ ਹੁਣ ਪੂਰੀ ਫੈਮਿਲੀ ਆ, ਪੂਰੀ ਫੈਮਿਲੀ ਆਪਾਂ ਇਟਲੀ ਦੇ ਵਿੱਚ ਉੱਥੋਂ ਨਹੀਂ ਆ ਸਕਦੇ ਵੀ, ਕਿਸੇ ਬੇਸ 'ਤੇ ਵੀ ਨਹੀਂ ਆ ਸਕਦੇ ਕਿ ਇੱਕ ਜਣਾ ਇੱਧਰ ਹੋਵੇ ਫੇਰ ਆ ਸਕਦੇ ਆ। ਜਾਂ ਆਪਾਂ ਹਸਬੈਂਡ ਵਾਈਫ ਆਪਾਂ ਜਿਵੇਂ ਆਹ ਵਰਕ ਪਰਮਿਟ ਆ, ਸੀਜ਼ਨਲ ਪੇਪਰ ਆ, ਨੋਨ ਸੀਜ਼ਨਲ ਪੇਪਰ ਆ, ਸਾਲ ਵਾਲੇ, ਨੌ ਮਹੀਨੇ ਵਾਲੇ, ਜਾਂ ਆਪਣਾ ਡੋਮੈਸਟਿਕ ਪੇਪਰ ਆ ਘਰਾਂ ਦੇ ਕੰਮ ਕਰਨ ਲਈ, ਉਹ ਭਰਵਾ ਕੇ ਇੱਦਾਂ ਆ ਸਕਦੇ ਹਾਂ, ਵੀ ਇਕੱਠੀ ਪੂਰੀ ਫੈਮਿਲੀ ਆਪਾਂ ਨਹੀਂ ਆ ਸਕਦੇ। ਠੀਕ ਹੈ ਜੀ। ਇਹ ਬਾਕੀ ਆਪਣੇ ਕਮੈਂਟ ਤਾਂ ਬਹੁਤ ਆ। ਹੁਣ ਬਾਕੀ ਵੇਟਰਿੰਗ ਦੇ ਕੰਮ ਬਾਰੇ ਵੀਰ ਨੇ ਪੁੱਛਿਆ ਸੀਗਾ ਅਤੇ ਉਹਦੇ 'ਤੇ ਆਪਾਂ ਤੁਹਾਨੂੰ ਕੱਲ੍ਹ ਨੂੰ ਵੀਡੀਓ ਬਣਾਵਾਂਗੇ ਵੀ ਰੈਸਟੋਰੈਂਟ ਦੇ ਕੰਮਾਂ ਦਾ ਇੱਥੇ ਕੀ ਹਿਸਾਬ ਕਿਤਾਬ ਆ, ਕਿੰਨੀ ਤਨਖਾਹ ਵਾ, ਅਤੇ ਕੱਲ੍ਹ ਨੂੰ ਵੀ ਟਾਈਮ ਲੱਗਾ ਤਾਂ ਬਣਾਵਾਂਗੇ ਅਤੇ ਨਹੀਂ ਫਿਰ ਦੇਖਾਂਗੇ, ਬਣਾਵਾਂਗੇ ਜ਼ਰੂਰ, ਕਿਉਂਕਿ ਉੱਤੇ ਕਮੈਂਟ ਆ ਰਹੇ ਆ ਵੀ ਤੁਸੀਂ ਇੱਥੋਂ ਦੇ ਸਾਨੂੰ ਦੱਸੋ ਵੀ ਰੈਸਟੋਰੈਂਟ ਦੇ ਕੰਮਾਂ ਦੀ ਕਿੰਨੀ ਤਨਖਾਹ ਵਾ ਜਾਂ ਕੀ ਹਿਸਾਬ ਕਿਤਾਬ ਆ, ਕੰਮ ਲਈ ਕੀ ਕੀ ਸ਼ਰਤਾਂ ਜ਼ਰੂਰੀ ਆ, ਅਤੇ ਉਹ ਆਪਾਂ ਪੂਰੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਸ ਹੁਣ ਇਹ ਆਪਣੀ ਵੀਡੀਓ ਬਣਾਉਣ ਦਾ ਤਾਂ ਇਹੀ ਰੀਜਨ ਸੀਗਾ ਵੀ ਦਿਨ ਥੋੜ੍ਹੇ ਰਹਿ ਗਏ ਆ, ਅਤੇ ਵੀ ਹੁਣ ਜਿਹੜੇ ਆਪਾਂ ਨੂੰ ਕਮੈਂਟ ਆ ਰਹੇ ਆ ਵੀ ਸਾਨੂੰ ਦੱਸੋ ਵੀ ਤੁਸੀਂ ਇਹਨਾਂ ਕੰਮਾਂ 'ਚ ਵੀ ਆਪਦਾ ਤੁਸੀਂ ਜੇ ਵਾਕਈ ਆਉਣਾ ਚਾਹੁੰਦੇ ਆ ਤਾਂ ਘਰੇ ਬਹਿ ਕੇ ਆਪਣਾ ਟਾਈਮ ਵੇਸਟ ਨਾ ਕਰੋ, ਵੀ ਜਾਂ ਸਾਡੇ ਹੁਣ ਮੈਸੇਜ ਦੀ ਤੁਸੀਂ ਵੇਟ ਕਰਕੇ ਵੀ ਉਹ ਦੱਸਣਗੇ ਬਾਅਦ ਵੀ, ਇੱਦਾਂ ਨਾ ਕਰੋ ਤੁਸੀਂ। ਜੇ ਤੁਸੀਂ ਵਾਕਈ ਆਉਣਾ ਵਾ ਤਾਂ ਆਪਦਾ ਕਿਸੇ ਨਾਲ ਕੰਟੈਕਟ ਕਰਕੇ, ਕਿਸੇ ਨਾਲ ਏਜੰਟ ਨਾਲ ਜਾਂ ਕਿਸੇ ਰਿਸ਼ਤੇਦਾਰ ਨੂੰ ਕਹਿ ਕੇ, ਕਿਸੇ ਮਾਲਕ ਨੂੰ ਇੱਥੇ ਤੁਹਾਡੀ ਗੱਲਬਾਤ ਕਰਵਾ ਕੇ ਉਹ ਤੁਹਾਡੇ ਪੇਪਰ ਭਰਵਾ ਸਕਦਾ, ਤੁਹਾਡੀ ਫਾਈਲ ਤਿਆਰ ਕਰਵਾ ਸਕਦਾ, ਕਿਉਂਕਿ ਪੇਪਰ ਤਾਂ ਅਗਾਂਹ ਫਰਵਰੀ 'ਚ ਕਲਿੱਕ ਹੋਣੇ ਆ ਅਤੇ ਜਿਹੜੀਆਂ ਫਾਈਲਾਂ ਤਿਆਰ ਹੋਣ 'ਚ ਉਹ ਸਿਰਫ ਪੰਜ ਦਿਨ ਰਹਿ ਗਏ ਆ। ਠੀਕ ਹੈ ਜੀ, ਇਹ ਸੀ ਆਪਣੀ ਵੀਡੀਓ। ਜੇ ਕੋਈ ਵਾਧੇ ਘਾਟਾ ਬੋਲਣ 'ਚ ਹੋ ਗਈ ਹੋਈ ਗਲਤੀ ਕਈ, ਕਿਉਂਕਿ ਮੈਂ ਥੋੜ੍ਹਾ ਜਿਹਾ ਜਲਦੀ 'ਚ ਵੀਡੀਓ ਬਣਾਉਂਦੀ ਹੁੰਦੀ ਹਾਂ, ਥੋੜ੍ਹਾ ਜਿਹਾ ਬਿਜੀ ਕਰਕੇ ਅਤੇ ਇੱਕ ਮੈਂ ਜਾਣਾ ਵੀ ਕਰਕੇ, ਤਾਂ ਕਰਕੇ ਅਤੇ ਕੋਈ ਅੱਖਰ ਵਾਧ ਘੱਟ ਬੋਲਣ 'ਚ ਹੋ ਗਿਆ ਅਤੇ ਆਪਾਂ ਮਾਫੀ ਚਾਹੁੰਦੇ ਹਾਂ। ਠੀਕ ਆ ਜੀ, ਮਿਲਾਂਗੇ ਅਗਲੀ ਵੀਡੀਓ 'ਚ। Bye bye.